ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ ਮਹੱਲਾ ਤੀਜਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਉ ਸਾਹ ਸਤਿਗੁਰ ਸੇਵੀ ਆਪਣਾ।
ਹਉ ਸਤਿਗੁਰ ਸੇਵੀ ਆਪਣਾ।
ਇਕ ਮਨ ਇਕ ਚਿੱਤ ਭਾਏ।
ਇੱਕ ਮਨ ਇੱਕ ਚਿੱਤ ਭਾਇ।
ਸਤਿਗੁਰ ਮਨ ਕਾਮਨਾ ਤੀਰਥ ਹੈ।
ਮਨ ਕਾਮਨਾ, ਇਹ ਸੰਬੰਧਕ ਪਾਠ ਹੈ। ਸਤਿਗੁਰ ਮਨ ਕਾਮਨਾ ਤੀਰਥ ਹੈ।
ਜਿਸਨੂੰ ਦੇ ਬੁਝਾਏ।
ਬੁੱਝਾਏ, ਥੋੜਾ ਜਿਹਾ ਕਸ ਕੇ।
ਮਨ ਚਿੰਦਿਆ ਵਰ ਪਾਵਣਾ, ਜੋ ਇੱਛੈ ਸੋ ਫਲ ਪਾਏ।
ਮਨ ਚਿੰਦਿਆ, ਚਿੰਦਿਆ ਪੋਲਾ ਨਹੀਂ ਬੋਲਣਾ, ਉੱਤੇ ਟਿੱਪੀ ਲੱਗੀ ਹੋਈ ਹੈ। ਮਨ ਚਿੰਦਿਆ ਵਰ ਪਾਵਣਾ, ਜੋ ਇੱਛੈ ਸੋ ਫਲ ਪਾਏ।
ਨਾਉ ਧਿਆਈਐ ਨਾਉ ਮੰਗੀਐ, ਨਾਮੇ ਸਹਿਜ ਸਮਾਏ। ਮਨ ਮੇਰੇ ਹਰ ਰਸ ਚਾਖ ਤਿਖ ਜਾਏ।
ਮਨ ਮੇਰੇ ਹਰ ਰਸ ਚਾਖ, ਇੱਥੇ ਵਿਸਰਾਮ ਹੈ। ਤੇਖ ਜਾਏ, ਤੇਖ ਪੋਲਾ ਹੀ ਬੋਲਣਾ।
ਜਿਨੀ ਗੁਰਮੁਖ ਚਾਖਿਆ ਸਹਜੇ ਰਹੇ ਸਮਾਏ। ਰਹਾਉ। ਜਿਨੀ ਸਤਿਗੁਰ ਸੇਵਿਆ ਤਿਨੀ ਪਾਇਆ ਨਾਮ ਨਿਧਾਨ। ਅੰਤਰ ਹਰ ਰਸ ਰਵ ਰਹਿਆ, ਚੂਕਾ ਮਨ ਅਭਿਮਾਨ। ਹਿਰਦੈ ਕਮਲ ਪ੍ਰਗਾਸਿਆ, ਲਾਗਾ ਸਹਿਜ ਧਿਆਨ।
ਹਿਰਦੈ ਕਮਲ ਪ੍ਰਗਾਸਿਆ, ਇੱਥੇ ਵਿਸਰਾਮ। ਲਾਗਾ ਸਹਿਜ ਧਿਆਨ।
ਮਨ ਨਿਰਮਲ ਹਰ ਰਵ ਰਹਿਆ, ਪਾਇਆ ਦਰਗਹਿ ਮਾਨ। ਸਤਿਗੁਰ ਸੇਵਨ ਆਪਣਾ, ਤੇ ਵਿਰਲੇ ਸੰਸਾਰ।
ਤੇ ਵਿਰਲੇ ਸੰਸਾਰ।
ਹਉਮੈ ਮਮਤਾ ਮਾਰ ਕੈ, ਹਰ ਰਾਖਿਆ ਉਰ ਧਾਰ। ਹਉ ਤਿਨ ਕਾ ਬਲਿਹਾਰਣੈ, ਜਿਨਾ ਨਾਮੇ ਲੱਗਾ ਪਿਆਰ। ਸੇਈ ਸੁਖੀਏ ਚਹੁ ਜੁਗੀ, ਜਿਨਾ ਨਾਮ ਅਖੁੱਟ ਅਪਾਰ।
ਸੇ ਸੁਖੀਏ ਚਹੁ ਜੁੱਗੀ, ਇੱਥੇ ਵਿਸਰਾਮ। ਜੁੱਗੀ ਥੋੜਾ ਕਸ ਕੇ ਬੋਲਣਾ। ਜਿਨਾ ਨਾਮ ਅਖੁੱਟ ਅਪਾਰ।
ਗੁਰ ਮਿਲਿਆ ਨਾਮ ਪਾਈਐ, ਚੂਕੈ ਮੋਹ ਪਿਆਰ। ਹਰ
ਪਿਆਸ, ਚੂਕੈ ਮੋਹ ਪਿਆਸ।
ਚੂਕੈ ਮੋਹ ਪਿਆਸ। ਹਰ ਸੇਤੀ ਮਨ ਰਵ ਰਹਿਆ, ਘਰ ਹੀ ਮਾਹਿ ਉਦਾਸ। ਜਿਨਾ ਹਾਰ ਕਾ ਸਾਧ ਆਇਆ, ਹਉ ਤਿਨ ਬਲਿਹਾਰੈ ਜਾਸ।
ਹਉ ਨਹੀਂ ਕਹਿਣਾ, ਹਉ ਕਹਿਣਾ, ਹਉ।
ਹਉ ਤਿਨ ਬਲਿਹਾਰੈ ਜਾਸ।
ਹਉ ਤਿਨ ਬਲਿਹਾਰੈ ਜਾਸ। ਨਾਨਕ ਨਦਰੀ ਪਾਈਐ ਸਚ ਨਾਮ ਗੁਣ ਤਾਸ।
ਸ੍ਰੀ ਰਾਗ ਮਹੱਲਾ ਤੀਜਾ। ਬਹੁ ਭੇਖ ਕਰ ਭਰਮਾਈਐ, ਮਨ ਹਿਰਦੈ ਕਪਟ ਕਮਾਏ। ਹਰ ਕਾ ਮਹਿਲ ਨ ਪਾਵਈ, ਮਰ ਵਿਸ਼ਟਾ ਮਾਹਿ ਸਮਾਏ। ਮਰ ਪਦ ਤੇ ਯਮਕ ਲਾ ਦੇਣੀ ਹੈ, ਮਰ ਵਿਸ਼ਟਾ ਮਾਹਿ ਸਮਾਏ। ਮਨ ਰੇ ਗ੍ਰਿਹ ਹੀ ਮਾਹਿ ਉਦਾਸ। ਇਹ ਮਨ ਰੇ ਇੱਥੇ ਵਿਸਰਾਮ ਹੈ। ਗ੍ਰਿਹ ਹੀ ਸੰਬੰਧਕ ਪਾਠ ਬੋਲਣਾ ਹੈ। ਗੱਗੇ ਦੇ ਹੇਠਾਂ ਜਿਹੜਾ ਰਾਰਾ ਹੈ, ਰਾਰੇ ਨੂੰ ਸਿਹਾਰੀ ਲੱਗ ਜਾਣੀ ਹੈ। ਗ੍ਰਿਹ ਹੀ ਮਾਹਿ, ਇੱਥੇ ਠਮਕ, ਉਦਾਸ। ਸੱਚ ਸੰਜਮ ਕਰਨੀ ਜੋ ਕਰੇ, ਸੱਚ ਸੰਜਮ ਕਰਨੀ ਸੋ ਕਰੇ, ਗੁਰਮੁਖ ਹੋਏ ਪਰਗਾਸ। ਰਹਾਉ। ਗੁਰ ਕੈ ਸ਼ਬਦ ਮਨ ਜੀਤਿਆ, ਗਤ ਮੁਕਤ ਘਰੈ ਮਹਿ ਪਾਏ। ਜੀਤਿਆ ਪਦ ਕਸ ਕੇ ਉਚਾਰਨ ਕਰਨਾ, ਗਤ ਪੋਲਾ ਹੀ ਬੋਲਣਾ। ਹਰ ਕਾ ਨਾਮ ਧਿਆਈਐ, ਸਤ ਸੰਗਤ ਮੇਲ ਮਿਲਾਏ। ਜੇ ਲੱਖ ਇਸਤਰੀਆ ਭੋਗ ਕਰਹਿ, ਨਵ ਖੰਡ ਰਾਜ ਕਮਾਹਿ। ਬਿਨ ਸਤਿਗੁਰ ਸੁਖ ਨਾ ਪਾਵਹੀ, ਫਿਰ ਫਿਰ ਜੋਨੀ ਪਾਹੀ। ਇਹ ਪਾਵਹੀ ਪਾਠ ਸੁੱਧ ਹੈ, ਇੱਥੇ ਪੋਥੀ ਚ ਪਾਵਈ ਛਪਿਆ ਸੀ, ਈੜੀ ਨਾਲ ਹਾਹੇ ਨਾਲ ਹੈ ਪਾਵਹੀ। ਹਰ ਹਰ ਕੰਠ ਜਿਨੀ ਪਹਿਰਿਆ, ਗੁਰ ਚਰਣੀ ਚਿਤ ਲਾਏ। ਇਹ ਪਦ ਪਹਿਰਿਆ ਉਚਾਰਨ ਕਰਨਾ ਹੈ, ਹਾਹੇ ਦੀ ਸਿਹਾਰੀ ਨਾਲ ਪਹਿਰਿਆ। ਤਿਨਾ ਪਿੱਛੈ ਰਿੱਧ ਸਿੱਧ ਫਿਰੈ, ਉਹਨਾਂ ਤਿਲ ਨਾ ਤਮਾਏ। ਜੋ ਪ੍ਰਭ ਭਾਵੈ ਸੋ ਥੀਐ, ਅਵਰ ਨਾ ਕਰਣਾ ਜਾਏ। ਜਨ ਨਾਨਕ ਜੀਵੈ ਨਾਮ ਲੈ, ਹਰ ਦੇਵਹੁ ਸਹਿਜ ਸੁਭਾਇ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।